ਕੁਝ ਸਮਾਂ ਪਹਿਲਾਂ ਕੁਝ ਲੋਕਾਂ ਦੇ ਮੋਬਾਈਲ ਫੋਨ ਗੁੰਮ ਹੋਏ ਸਨ। ਹੁਣ ਇਨ੍ਹਾਂ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਜਲੰਧਰ ਦਿਹਾਤ ਦੀ ਪੁਲਿਸ ਨੇ ਬਰਾਮਦ ਕੀਤਾ ਹੈ ਤੇ ਇਹਨਾਂ ਦੇ ਮਾਲਕਾਂ ਨੂੰ ਸੌਂਪ ਦਿੱਤਾ ਹੈ। ਇਸ ਮਾਮਲੇ ਸੰਬੰਧੀ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਸਮੇਂ ਦੇ ਵਿੱਚ ਗੁੰਮ ਹੋਏ 78 ਫੋਨ ਬਰਾਮਦ ਕੀਤੇ ਗਏ ਨੇ, ਜਿਸ ਨੂੰ ਅੱਜ ਸਾਈਬਰ ਕ੍ਰਾਈਮ ਅਤੇ ਟੈਕਨੀਕਲ ਯੂਨਿਟ ਦੇ ਨਾਲ ਮਿਲ ਕੇ ਜਨਵਰੀ ਤੋਂ ਲੈ ਕੇ ਹੁਣ ਤੱਕ 946 ਫੋਨ ਗੁੰਮ ਹੋਣ ਦੀ ਸ਼ਿਕਾਇਤ ਮਿਲੀ ਸੀ। ਇਸ ਦੌਰਾਨ ਟਰੈਕ ਕਰਕੇ ਅੱਜ 78 ਪੀੜਤ ਪਰਿਵਾਰਾਂ ਨੂੰ ਉਹਨਾਂ ਦੇ ਮੋਬਾਈਲ ਫੋਨ ਵਾਪਸ ਕਰ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਵੀ 100 ਮੋਬਾਈਲ ਫੋਨ ਵਾਪਸ ਕੀਤੇ ਜਾ ਚੁੱਕੇ ਨੇ। ਉਹਨਾਂ ਕਿਹਾ ਕਿ ਅੱਜ ਤੀਜੀ ਵਾਰ ਪੀੜਤਾਂ ਨੂੰ ਫੋਨ ਵਾਪਸ ਕੀਤੇ ਜਾ ਰਹੇ ਨੇ। ਐਸਐਸਪੀ ਨੇ ਦੱਸਿਆ ਹੈ ਕਿ ਕੋਈ ਵੀ ਵਿਅਕਤੀ CIR portal ਤੇ ਫੋਨ ਗੁੰਮ ਹੋਣ ਦੀ ਸ਼ਿਕਾਇਤ ਦਰਜ ਕਰਵਾ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪੋਰਟਲ ਦੇ ਜ਼ਰੀਏ ਕਈ ਹੋਰ ਸਹੂਲਤਾਂ ਵੀ ਮਿਲ ਸਕਦੀਆਂ ਨੇ। ਐਸਐਸਪੀ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਚੋਰ ਸਾਈਬਰ ਅਤੇ ਫਰਾਡ ਦੇ ਲਈ ਇਹਨਾਂ ਮੋਬਾਈਲ ਫੋਨਾਂ ਦਾ ਇਸਤੇਮਾਲ ਕਰ ਸਕਦੇ ਨੇ।
ਕੀ ਨਾਮ ਰਾਜਾ?
ਮੇਰਾ ਨਾਮ ਮਹਿਕਦੀਪ ਕੌਰ ਆ।
ਮੋਬਾਈਲ ਜਿਹੜਾ ਤੁਹਾਡਾ ਗੁੰਮ ਹੋਇਆ ਸੀ ਜਾਂ ਸਨੈਚ ਹੋਇਆ ਸੀ?
ਮੇਰਾ ਨਾ ਅੰਮ੍ਰਿਤਸਰ ਮੈਂ ਗਈ ਸੀਗੀ ਅਤੇ ਮੱਥਾ ਟੇਕਣ ਗਈ ਸੀ। ਆਉਂਦੇ ਹੋਏ ਬੱਸ ਅੱਡੇ ਨਾਲ ਮੇਰਾ ਕਿਸੇ ਨੇ ਬੈਗ ਵਿੱਚ ਫੋਨ ਕੱਢ ਲਿਆ। ਅਤੇ ਮੈਂ 3 ਅਗਸਤ ਵਿੱਚ ਮੇਰਾ ਗੁਆਚਾ ਸੀਗਾ ਅਤੇ ਹੁਣ ਸਰ ਨੇ ਮੈਨੂੰ ਲੱਭ ਕੇ ਦਿੱਤਾ ਆ।
ਕਿੰਨਾ ਟਾਈਮ ਹੋ ਗਿਆ ਸੀਗਾ? ਕੰਪਲੇਂਟ ਲਿਖਾਈ ਸੀ, ਉਮੀਦ ਸੀਗੀ ਮਿਲੇਗਾ?
ਕੰਪਲੇਂਟ ਮੈਂ ਬਹੁਤ ਲਿਖਾਈ ਸੀਗੀ। ਮੈਨੂੰ ਸੀਗਾ ਵੀ ਹਾਂ, ਪੁਲਿਸ ਵਾਲੇ ਮੈਨੂੰ ਲੱਭ ਕੇ ਦੇਣਗੇ। ਮੈਨੂੰ ਟਰਸਟ ਸੀਗਾ ਇਹਨਾਂ 'ਤੇ ਅਤੇ ਇਹਨਾਂ ਨੇ ਮੈਨੂੰ ਲੱਭ ਕੇ ਦਿੱਤਾ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰਾ ਫੋਨ ਮਿਲ ਚੁੱਕਾ ਆ। ਸਾਰੇ ਕਹਿੰਦੇ ਸੀ ਕਿ ਫੋਨ ਨਹੀਂ ਮਿਲਦੇ ਹੈਗੇ, ਇਹ ਨਹੀਂ ਨਹੀਂ ਹੁੰਦਾ ਇੱਦਾਂ ਕੁਛ ਵੀ ਨਹੀਂ, ਪਰ ਮੈਨੂੰ ਲੱਭ ਕੇ ਦਿੱਤਾ ਇਹਨਾਂ 'ਤੇ ਮੈਨੂੰ ਬਹੁਤ ਖੁਸ਼ੀ ਹੋਈ ਆ ਅਤੇ ਮੈਨੂੰ ਬਹੁਤ ਟਰਸਟ ਸੀਗਾ ਇਹਨਾਂ 'ਤੇ, ਹੁਣ ਬਿਲਡਅਪ ਹੋਇਆ। ਬਹੁਤ ਵਧੀਆ ਕੰਮ ਕੀਤਾ ਸਰ ਨੇ।
ਕਈ ਕਈ ਲੋਕ ਹੁੰਦੇ ਨੇ ਜਿਨ੍ਹਾਂ ਦਾ ਫੋਨ ਗੁੰਮ ਹੁੰਦੇ ਆ ਜਾਂ ਸਨੈਚ ਹੁੰਦੇ ਨੇ, ਪਰ ਉਹ ਕੰਪਲੇਂਟ ਨਹੀਂ ਲਿਖਵਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕੰਪਲੇਂਟ ਜ਼ਰੂਰ ਲਗਾਉਣੀ ਚਾਹੀਦੀ ਸਾਰਿਆਂ ਨੂੰ। ਕੰਪਲੇਂਟ ਲਿਖਾਓਗੇ ਤਾਂ ਤੁਹਾਡਾ ਫੋਨ ਜ਼ਰੂਰ ਮਿਲੂਗਾ, ਭਾਵੇਂ ਕੋਈ ਚੀਜ਼ ਵੀ ਆ, ਭਾਵੇਂ ਫੋਨ ਹੀ ਕੁਛ ਵੀ ਆ। ਤੁਸੀਂ ਕੰਪਲੇਂਟ ਜ਼ਰੂਰ ਕਰਨੀ ਚਾਹੀਦੀ ਤੁਹਾਨੂੰ ਅਤੇ ਤੁਹਾਨੂੰ ਚੀਜ਼ ਜ਼ਰੂਰ ਮਿਲੇਗੀ।
ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਫੋਨ ਦਿੱਤਾ ਗਿਆ।
ਹਾਂਜੀ ਹਾਂਜੀ।
ਕਦੋਂ ਫੋਨ ਗੁੰਮ ਹੋਇਆ ਸੀ, ਕੀ ਕੀਮਤ ਸੀ, ਕਿੱਦਾਂ ਹੋਇਆ ਸੀਗਾ?
ਆਪਣਾ ਫੋਨ ਗੁੰਮ ਹੋਇਆ ਸੀ ਆਪਣਾ 24 ਫੋਨ ਆਪਣਾ ਆਪਣਾ ਗੁੰਮ ਹੋਇਆ ਸੀ ਆਪਣਾ। ਤਾਂ ਕੀਮਤ ਸੀਗੀ ਉਸ ਵੇਲੇ ਇਹਦੀ ਸੀਗੀ 12,500 ਰੁਪਏ ਸੀਗੀ ਕੀਮਤ ਇਹਦੀ ਉਸ ਵੇਲੇ ਫੋਨ ਦੀ ਇਹਦੀ।
ਕੀ ਸਨੈਚਿੰਗ ਹੋਇਆ ਸੀ, ਉਹ ਡਿੱਗਾ ਸੀ ਕਿਤੇ?
ਇਹ ਡਿੱਗ ਪਿਆ, ਫੋਨ ਡਿੱਗ ਪਿਆ ਜੀ, ਨਿਕਲ ਗਿਆ।
ਉਮੀਦ ਸੀਗੀ ਕਿ ਤੁਹਾਨੂੰ ਲੱਭੇਗਾ?
ਉਮੀਦ ਨਹੀਂ ਸੀਗੀ ਬਿਲਕੁਲ ਉਮੀਦ।
ਕੰਪਲੇਂਟ ਲਿਖਾਈ ਸੀ ਤੁਸੀਂ?
ਕਿਵੇਂ ਲਿਖਾਈ ਲਿਖਾਈ ਲਿਖਾਈ।
ਤੇ ਹੁਣ ਤੁਹਾਨੂੰ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਦਿਹਾਤੀ ਪੁਲਿਸ ਵੱਲੋਂ ਦਿੱਤਾ ਗਿਆ ਮੋਬਾਈਲ ਦਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਬਹੁਤ ਖੁਸ਼ੀ ਹੋਈ, ਬਹੁਤ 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 ਵਧੀਆ, ਧੰਨਵਾਦ ਪੁਲਿਸ ਦਾ, ਸਾਰੇ ਪੁਲਿਸ ਦਾ ਵੀ ਸਾਰੇ ਨੂੰ ਮੋਬਾਈਲ ਮਿਲ ਗਏ, ਮਿਲ ਗਏ, ਮਿਲ ਗਏ।
ਕੀ ਕਹਿਣਾ ਚਾਹੁੰਦੇ ਹੋ? ਇੱਕ ਅੰਕਲ ਜੀ, ਗੱਲ ਕਰੀਏ ਤੁਹਾਡੀ ਉਮਰ ਦੇ ਲੋਕ ਜਿਹੜੇ ਜਿਨ੍ਹਾਂ ਦਾ ਮੋਬਾਈਲ ਗੁੰਮ ਹੋ ਜਾਂਦਾ ਜਾਂ ਸਨੈਚ ਹੋ ਜਾਂਦਾ, ਉਹ ਕੰਪਲੇਂਟ ਨਹੀਂ ਲਿਖਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ ਜੀ। ਨਹੀਂ ਚਾਹੀਦਾ ਕੰਪਲੇਂਟ ਲਿਖਾਉਣੀ ਚਾਹੀਦੀ। ਜਦੋਂ ਕਿਸੇ ਬੰਦੇ ਦਾ ਮੋਬਾਈਲ ਗੁੰਮ ਹੈ, ਉਹਨੂੰ ਫੋਨ ਦੇ ਕੰਪਲੇਂਟ ਲਿਖਾਉਣੀ ਚਾਹੀਦੀ ਹੈ। ਕੋਈ ਬੰਦਾ ਗਲਤ ਕੰਮ ਵੀ ਕੋਈ ਕਰ ਸਕਦਾ ਫੋਨ ਦੇ ਉੱਪਰ ਕਰਦਾ ਸੀ, ਉਹ ਅਰਜੈਂਟ ਕੰਪਲੇਂਟ ਲਿਖਾਉਣੀ ਚਾਹੀਦੀ।
ਹੁਣ ਤੁਸੀਂ ਚੈੱਕ ਕਰਾਉਂਗੇ ਆਪਣਾ ਫੋਨ, ਕੋਈ ਡਾਟਾ ਪੂਰਾ ਮਿਸ?
ਨਹੀਂ, ਚਲੋ ਉਹ ਫਿਰ ਘਰ ਜਾ ਕੇ ਫਿਰ ਦੇਖਾਂਗੇ, ਚੈੱਕ ਕਰਾਂਗੇ, ਦੇਖਾਂਗੇ।
ਤੁਹਾਡਾ ਮੋਬਾਈਲ ਜਿਹੜਾ ਗੁੰਮ ਹੋਇਆ ਸੀ ਜਾਂ ਸਨੈਚ ਹੋਇਆ ਸੀਗਾ?
जी, मेरा गुम हो गया था। मैं बाइक से जा रहा था तो मेरे जेब से स्लिप हो गया था।
ਕਿੰਨਾ ਸਮਾਂ ਪਹਿਲੇ ਹੋਇਆ ਸੀ ਸਰ?
जी।
ਕਿੰਨਾ ਟਾਈਮ ਪਹਿਲੇ ਹੋਇਆ ਸੀ?
ये 6 महीने पहले।
ਕਿਹੜਾ ਫੋਨ ਸੀ ਤੇ ਕਿੰਨੀ ਕੀਮਤ ਸੀ ਤੁਹਾਡੀ?
मेरे पास सैमसंग S23 ultra था, 70,000 रुपये का फ़ोन है।
ਉਮੀਦ ਸੀਗੀ ਕਿ ਮਿਲੇਗਾ?
उम्मीद तो मुझे नहीं थी, क्योंकि अब स्लिप होने के बाद कहाँ मिलता है। फिर मैंने कॉल ट्राई किया, उस पर 2-3 बार लगा नहीं। फिर मैंने पुलिस कंप्लेंट की, उसके बाद CEIR portal पे कंप्लेंट लिखवाई, तो वो उस पोर्टल के थ्रू मेरे को।
ਕਿਸ ਏਰੀਆ 'ਚ ਹੋਇਆ ਸੀ?
जी, मैं आदमपुर में था, वहाँ पे खो गया था मेरा।
ਏਰੀਆ ਕੌਣ ਸਾ? ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ ਨੂੰ, ਫੋਨ ਤੁਹਾਡੇ ਨਾਲ ਸੌਂਪਿਆ ਗਿਆ ਤੁਹਾਡੇ ਵੱਲ?
पंजाब पुलिस बहुत ही ज़्यादा हेल्पिंग है, उन्होंने फ़ोन मेरा ढूंढ के निकाल लिया। और मैं सबसे यही कहूँगा कि अगर आपका भी फ़ोन खो जाता है तो CEIR पे आप कंप्लेंट लिखिए, उससे मिल जाएगा आपका फ़ोन।
ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮੋਬਾਈਲ ਫੋਨ ਡਿਵਾਈਸਿਸ ਪਿਛਲੇ ਸਮੇਂ ਦੇ ਵਿੱਚ ਇਹ ਜਨਵਰੀ 2025 ਤੋਂ ਜਿਹੜੀਆਂ ਗੁੰਮ ਹੋਏ ਮੋਬਾਈਲ ਸੀ, ਕਈ ਵਾਰ ਕਿਸੇ ਦਾ ਸਨੈਚ ਹੋਇਆ, ਕੁਝ ਮੋਬਾਈਲ ਜਿਹੜੇ ਹੈਗੇ ਨੇ ਕਿਸੇ ਦੇ ਮਿਸਪਲੇਸ ਹੋ ਜਾਂਦੇ ਆ, ਕਿਤੇ ਆਪਣੇ ਜਾਂਦੇ ਹੋਏ ਕਿਸੇ ਦਾ ਗਿਰ ਗਿਆ ਜਾਂ ਤੁਸੀਂ ਕਿਤੇ ਜਾਂਦੇ ਹੋ ਤਾਂ ਉੱਥੇ ਭੁੱਲ ਜਾਂਦੇ ਆ। ਤਾਂ ਉਹ ਵਾਲੇ ਜਿਹੜੇ ਮੋਬਾਈਲ ਹੈਗੇ, ਅਸੀਂ ਜਿਹੜੇ ਸਾਡੇ ਇੱਕ ਸਾਡਾ ਪੋਰਟਲ ਹੈਗਾ CEIR portal ਹੈ, ਇਹਨੂੰ ਤੁਸੀਂ ਵੀ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ। ਆਪਣਾ ਇੱਕ CEIR portal ਹੈਗਾ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ। ਅਗਰ ਕਿਸੇ ਦਾ ਵੀ ਡਿਵਾਈਸ ਕੋਈ ਗੁੰਮ ਹੋ ਜਾਂਦਾ ਤਾਂ ਅਸੀਂ ਗੂਗਲ ਕਰੋਗੇ ਤੇ ਆ ਜਾਣਾ ਹੈਗਾ CEIR portal. ਇਹ ਤੁਸੀਂ ਵੀ ਆਪਣੇ ਵੱਲੋਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਜਦੋਂ ਤੁਸੀਂ ਅੱਗੇ ਪਾਉਂਦੇ ਹੋ ਤਾਂ ਇਹਦੇ ਵਿੱਚ ਤੁਸੀਂ ਵੀ ਅੱਗੇ ਅਵੇਅਰ ਕਰਨ ਲਈ ਆਪਣਾ ਪੋਸਟ ਪਾ ਸਕਦੇ ਹੋ। ਤਾਂ ਜਦੋਂ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਤਾਂ ਅਸੀਂ ਉਹਨੂੰ ਟੈਕਨੀਕਲੀ ਆਪਣਾ ਜਿਹੜਾ ਹੈਗਾ ਡਿਟੈਕਟ ਕਰਨ ਲਈ ਆਪਣੇ ਸਰਵੇਲੈਂਸ ਦੇ ਉੱਤੇ ਅਸੀਂ ਲਾ ਦਿੰਦੇ ਹਾਂ। ਤਾਂ ਇਹ ਜਿਹੜੇ ਮੋਬਾਈਲ ਹੈਗੇ ਆ, ਪਿਛਲੇ ਸਮੇਂ ਦੇ ਦੌਰਾਨ ਜਿਹੜੇ ਜਨਵਰੀ ਤੋਂ ਲੈ ਕੇ ਸਾਡੇ ਟੋਟਲ ਕੋਈ 946 ਮੋਬਾਈਲ ਜਿਹੜੇ ਹੈਗੇ ਨੇ ਇਹ ਗੁੰਮ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਜਿਹੜੇ ਅਸੀਂ ਟਰੈਕ ਕੀਤੇ ਆ, ਅੱਜ 78 ਨੂੰ ਅਸੀਂ ਨੋਟ ਕਰਾਇਆ ਸੀ ਜਿਨ੍ਹਾਂ ਦੇ ਅਸੀਂ ਮੋਬਾਈਲ ਅਸੀਂ ਦੇਣੇ ਆ। ਪਿਛਲੇ ਅਰਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਮੋਬਾਈਲ ਆਪਾਂ ਨੇ 100 ਦੇ ਕਰੀਬ ਪਹਿਲਾਂ ਵੀ ਦਿੱਤਾ ਸੀ, ਉਸ ਤੋਂ ਪਹਿਲਾਂ ਹੀ ਤੀਜੀ ਥਰਡ ਟਾਈਮ ਹੈਗਾ ਕਿ ਜਦੋਂ ਇਹ ਮੋਬਾਈਲ ਅਸੀਂ ਵਾਪਸ ਕਰ ਰਹੇ ਹਾਂ। ਤਾਂ ਇਹਦੇ ਵਿੱਚ ਪਹਿਲਾਂ ਵੀ ਮੇਰੇ ਵੱਲੋਂ ਜਿਹੜਾ ਦੱਸਿਆ ਜਾਂਦਾ ਕਿ ਜਿਹੜੇ ਡਿਵਾਈਸ ਹੁੰਦੇ ਨੇ ਇਹਨਾਂ ਦੇ ਵਿੱਚ ਬੜਾ ਜਿਹੜਾ ਤੁਹਾਡਾ ਵੈਲਿਊਏਬਲ ਡੇਟਾ ਜਿਹੜਾ ਹੈਗਾ ਉਹ ਵਿੱਚ ਹੁੰਦਾ।
ਤਾਂ ਇਹਦੇ ਨਾਲ ਤੁਹਾਡੀ ਆਇਡੈਂਟੀਟੀ ਥੈਫਟ ਦੇ ਵੀ ਕੇਸਿਸ ਆ ਸਕਦੇ ਨੇ। ਕਿਸੇ ਬੰਦੇ ਦੀ ਜਿਹੜੀ ਹੈਗੀ ਆਇਡੈਂਟੀਟੀ ਥੈਫਟ ਹੋ ਸਕਦੀ ਹੈ। ਤੁਹਾਨੂੰ ਪਤਾ ਹੈ ਕਿ ਆਇਡੈਂਟੀਟੀ ਥੈਫਟ ਦੇ ਕੇਸਿਸ ਕਾਫੀ ਜਿਹੜੇ ਹੁੰਦੇ ਆ। ਉਹਦੇ ਨਾਲ ਤੁਹਾਨੂੰ ਅੱਗੇ ਔਨਲਾਈਨ ਦੇ ਉੱਪਰ ਜਿਹੜੇ ਸਾਈਬਰ ਫਰਾਡਸਟਰਸ ਹੈਗੇ ਨੇ, ਉਹ ਇਹਨਾਂ ਡਿਵਾਈਸਿਸ ਨੂੰ ਕ੍ਰਾਈਮ ਦੇ ਵਿੱਚ ਵੀ ਵਰਤ ਸਕਦੇ ਆ ਅਤੇ ਐਂਡ ਤੁਹਾਡਾ ਈਮੇਲ ਯੂਜ਼ ਹੋ ਸਕਦੀ ਆ, ਤੁਹਾਡਾ ਹੋਰ ਡੇਟੇ ਦੀ ਜਿਹੜੀ ਹੈਗੀ ਹੈ। ਤੁਸੀਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਲੈਂਦੇ ਹਾਂ, ਜਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਕਾਰਡਸ ਹੈਗੇ ਆ, ਕਿਸੇ ਦਾ ਕ੍ਰੈਡਿਟ ਕਾਰਡ ਹੈ, ਡੈਬਿਟ ਕਾਰਡ ਹੈ, ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਜਿਹੜਾ ਡਿਵਾਈਸ ਹੈ ਮੇਰਾ ਕਦੇ ਚੋਰੀ ਨਹੀਂ ਹੋ ਸਕਦਾ ਜਾਂ ਮਿਸਪਲੇਸ ਨਹੀਂ ਹੋ ਸਕਦਾ। ਆਪਾਂ ਨੂੰ ਲੱਗਦਾ ਵੀ ਜੇ ਚੋਰੀ ਹੋਊਗਾ ਕਿਸੇ ਹੋਰ ਦਾ ਤਾਂ ਹੋ ਸਕਦਾ, ਮੇਰਾ ਨਹੀਂ ਹੋ ਸਕਦਾ। ਜਿਵੇਂ ਆਪਾਂ ਗੱਡੀ ਚਲਾਉਂਦੇ ਹੋਏ ਵੀ ਸੋਚਦੇ ਹਾਂ ਵੀ ਐਕਸੀਡੈਂਟ ਹੋਰ ਕਿਸੇ ਦਾ ਹੋ ਸਕਦਾ, ਮੇਰਾ ਤਾਂ ਕਦੇ ਨਹੀਂ ਹੋ ਸਕਦਾ। ਆਪਾਂ ਜਦੋਂ ਘਰੋਂ ਜਾਂਦੇ ਹਾਂ ਤਾਂ ਨਹੀਂ ਸੋਚਦੇ ਕਿ ਅੱਗੇ ਆਪਣਾ ਐਕਸੀਡੈਂਟ ਹੋਣਾ। ਇਸੇ ਤਰੀਕੇ ਨਾਲ ਹੀ ਸਾਡੇ ਫੋਨ ਨੂੰ ਹੁੰਦਾ ਕਿ ਆਪਾਂ ਫੋਨ ਕਿਤੇ ਕਿਤੇ ਪਿਛਲੀ ਪਾਕਟ 'ਚ ਪਾ ਲਿਆ, ਕਿਤੇ ਕਾਰ 'ਚ ਰੱਖਤਾ, ਕਿਤੇ ਦਫ਼ਤਰ 'ਚ ਛੱਡ ਕੇ ਚਲੇ ਗਏ। ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਫੋਨ ਕਦੇ ਚੋਰੀ ਨਹੀਂ ਹੋਊਗਾ ਜਾਂ ਮਿਸਪਲੇਸ ਨਹੀਂ ਹੋਊਗਾ, ਬਟ ਹੁੰਦਾ ਅਦਰਵਾਈਜ਼ ਉਲਟਾ, ਉਹ ਤੁਹਾਡਾ ਵੀ ਜਿਹੜਾ ਡਿਵਾਈਸ ਹੈ ਕਿਤੇ ਮਿਸਪਲੇਸ ਹੋ ਜਾਂਦਾ। ਚੋਰੀ ਹੋਣਾ ਅਲੱਗ ਚੀਜ਼ ਹੈ, ਮਿਸਪਲੇਸ ਹੋ ਜਾਂਦਾ ਤਾਂ ਉਹ ਕਿਸੇ ਦੇ ਵੀ ਹੱਥ 'ਚ ਅੱਗੇ ਜਾਂਦਾ। ਅੱਗੇ ਕਈ ਵਾਰ ਅੱਗੇ ਕੋਈ ਤੁਹਾਡੇ ਫੋਨ ਨੂੰ ਅੱਗੇ ਸੇਲ ਕਰ ਦਿੰਦਾ ਹੋਰ ਹੈ, ਤਾਂ ਉਹ ਤੁਹਾਡਾ ਜਿਹੜਾ ਹੈਗਾ ਉਹ ਚੋਰੀ ਹੋਣ ਦੇ ਚਾਂਸਿਸ ਹੁੰਦੇ ਆ। ਇਸ ਕਰਕੇ ਸਾਡਾ ਜਿਹੜਾ ਹੈਗਾ ਅਸੀਂ ਪੁਲਿਸ ਵੱਲੋਂ ਸਾਡੀ ਜਿਹੜਾ ਟਰੈਕਿੰਗ ਸਿਸਟਮ ਹੈ, ਸਰਵੇਲੈਂਸ ਦੇ ਡਿਵਾਈਸਿਸ ਹੈਗੇ ਆ, ਉਹਨਾਂ ਦੇ ਵਿੱਚ ਅਸੀਂ ਲਗਾਤਾਰ ਅਸੀਂ ਦੇਖਦੇ ਰਹਿੰਦੇ ਹਾਂ। ਇਹਦੇ ਉੱਤੇ ਨਿਗਰਾਨੀ ਸਾਡੀ ਜਿਹੜੀ ਹੈਗੀ ਚੱਲਦੀ ਰਹਿੰਦੀ ਹੈ। ਤੁਹਾਡੇ ਜੋ ਕਿਸੇ ਦਾ ਮਾਈਕ ਔਨ ਹੋਣਾ ਬੰਦ ਕਰ ਲਓ ਪਿੱਛੇ। ਸਾਡੇ ਵਿੱਚ ਆਏ ਨੇ, ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਪਬਲਿਕ ਦੇ ਵਿੱਚ ਜਦੋਂ ਅਸੀਂ ਡਿਸਟਰੀਬਿਊਟ ਕਰਦੇ ਹਾਂ ਤਾਂ ਪੁਲਿਸ the and public ਦੇ ਵਿੱਚ ਜਿਹੜਾ ਟਰਸਟ ਹੈ ਉਹ ਵੀ ਬਿਲਡਅਪ ਹੁੰਦਾ। ਹੁਣ ਤੱਕ ਜਿਹੜੇ ਅਸੀਂ ਹੈਗੇ ਆ, ਜਿਵੇਂ SPD ਸਾਹਿਬ ਨੇ ਮੈਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ ਕਿ ਥਰਡ ਟਾਈਮ ਅਸੀਂ ਜਿਹੜੇ ਹੈਗੇ ਮੋਬਾਈਲ ਦੇ ਰਹੇ ਹਾਂ। ਹੁਣ ਤੱਕ 299 ਅੱਜ ਤੱਕ ਜਿਹੜੇ ਹੈਗੇ ਨੇ ਮੋਬਾਈਲ ਅਸੀਂ ਡਿਸਟਰੀਬਿਊਟ ਕਰਾਂਗੇ। ਅੱਜ ਵਾਲੇ ਵਿੱਚ ਪਾ ਕੇ 299 ਮੋਬਾਈਲ ਜਿਹੜੇ ਨੇ ਵਾਪਸ ਹੋ ਜਾਣਗੇ। ਪਹਿਲਾਂ ਜਿਹੜੇ 110 ਕੀਤੇ ਸੀ, ਫਿਰ 111 ਕੀਤੇ ਸੀ, ਅੱਜ 78 ਕਰ ਰਹੇ ਹਾਂ। 299 ਮੋਬਾਈਲ ਜਿਹੜੇ ਨੇ ਅਸੀਂ ਹੁਣ ਤੱਕ ਅਸੀਂ ਇਸ ਸਾਲ ਦੇ ਜਿਹੜੇ ਗੁੰਮ ਹੋਏ ਕਿ 25 ਤੋਂ ਉਹ ਅਸੀਂ ਕਰ ਰਹੇ ਹਾਂ। ਐਂਡ ਕੁਛ ਸਾਡੇ ਕੋਲ ਹੋਰ ਮੋਬਾਈਲ ਹੈਗੇ ਨੇ ਜਿਨ੍ਹਾਂ ਦਾ ਅਸੀਂ ਟਰੇਸ ਕਰ ਲਏ ਆ, ਉਹ ਕਿੱਥੇ ਕਿੱਥੇ ਚੱਲ ਰਹੇ ਨੇ ਉਹਨਾਂ ਨੂੰ ਅਸੀਂ ਕਲੈਕਟ ਕਰ ਰਹੇ ਹਾਂ, ਉਹਨਾਂ ਦੀ ਰਿਕਵਰੀ ਕੀਤੀ ਜਾ ਰਹੀ ਹੈ। ਤਾਂ ਉਹ ਆਲਮੋਸਟ ਜਿੰਨੇ ਸਾਡੇ ਜਿਹੜੇ ਹੈਗੇ ਸੀ ਟਰੇਸ ਅਸੀਂ ਕੀਤੇ ਆ, 946 ਦੀ ਸਾਡੇ ਕੋਲ ਜਿਹੜੇ ਹੈਗੇ ਆ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਕਾਫੀ ਹੱਦ ਤੱਕ ਅਸੀਂ ਟਰੇਸ ਕਰ ਲਏ ਆ। ਤਾਂ ਟੋਟਲ ਰਿਕਵਰ ਜਿਹੜੇ ਹੋ ਗਏ ਉਹ ਤੋਂ ਅਸੀਂ 299 ਹੁਣ ਤੱਕ ਅਸੀਂ ਦੇ ਚੁੱਕੇ, ਦੇ ਦਾਂਗੇ ਅੱਜ, ਅਤੇ ਬਾਕੀ ਜਿਹੜੀ ਹੈਗੀ ਲਗਾਤਾਰ ਇਹਦੇ ਵਿੱਚ ਚੱਲ ਰਹੀ ਹੈ।
ਸਰ, ਜਿਹੜੇ ਅੱਜ ਦਿੱਤੇ 78 ਮੋਬਾਈਲ ਦਿੱਤੇ, ਇਹਨਾਂ ਦਾ ਕੋਈ ਡਾਟਾ ਮਿਸਯੂਜ਼ ਤਾਂ ਨਹੀਂ ਹੋਇਆ? ਚੈੱਕ ਕਰਾਇਆ ਕੁਛ?
ਹਾਲੇ ਤੱਕ ਜਿਹੜੇ ਅਸੀਂ ਸਾਰਾ ਚੈੱਕ ਕੀਤਾ, ਵੈਰੀਫਾਈ ਕੀਤਾ, ਇਹਨਾਂ 'ਚੋਂ ਡੇਟਾ ਥੈਫਟ ਨਹੀਂ ਹੋਇਆ। ਬਟ ਫਿਰ ਵੀ ਜਦੋਂ ਅਸੀਂ ਇਹ ਵਾਪਸ ਕਰਾਂਗੇ ਤਾਂ ਤੁਹਾਨੂੰ ਕਿਸੇ ਨੂੰ ਵੀ ਜਿਹੜਾ ਓਨਰ ਹੈ ਉਹ ਆਪਣਾ ਡੇਟੇ ਨੂੰ ਚੈੱਕ ਕਰ ਲਵੇ, ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਕਿਸੇ ਉਹਨਾਂ ਦੀ ਆਇਡੈਂਟੀਟੀ ਯੂਜ਼ ਹੋ ਰਹੀ ਹੈ ਜਾਂ ਪਹਿਲਾਂ, ਕਿਉਂਕਿ ਜ਼ਿਆਦਾਤਰ ਤਾਂ ਜਿਹੜੇ ਹੈਗੇ ਨੇ ਕੰਜ਼ਿਊਮਰ ਜਾਂ ਜਿਹੜੇ ਜਿਹਦਾ ਡਿਵਾਈਸ ਗੁੰਮਦਾ ਉਹ ਬੰਦ ਕਰਵਾ ਲੈਂਦੇ ਆ, ਤਾਂ ਉਹਦਾ ਅਲਟਰਨੇਟਿਵ ਹੁੰਦਾ ਜੇ ਕੋਈ ਕਿਸੇ ਦੀ ਕਾਰਡ ਦੀ ਇਨਫੋਰਮੇਸ਼ਨ ਵੀ ਹੁੰਦੀ ਹੈ, ਕੋਈ ਕਾਰਡ ਬਲੋਕ ਕਰ ਲੈਂਦਾ, ਜਾਂ ਕਿਸੇ ਦੀ ਈਮੇਲ ਹੁੰਦੀ ਆ, ਉਹਦੇ ਵਿੱਚੋਂ ਈਮੇਲ ਦਾ ਪਾਸਵਰਡ ਉਹ ਡਿਵਾਈਸ 'ਚ ਲੌਗਇਨ ਕਰਕੇ ਉਹ ਚੇਂਜ ਕਰ ਲੈਂਦੇ ਆ। ਤਾਂ ਜ਼ਿਆਦਾਤਰ ਤਾਂ ਅਵੇਅਰ ਹੁੰਦੇ ਨੇ, ਬਟ ਫਿਰ ਵੀ ਜੇ ਕਿਸੇ ਨੂੰ ਲੱਗੇ ਤਾਂ ਅਸੀਂ ਕਾਰਵਾਈ ਉਹਦੇ 'ਚ ਵੀ ਕਰ
ਨੰਬਰ ਆਫ ਮੋਬਾਈਲ ਦੀ ਗੱਲ ਕਰੀਏ, ਕਿੰਨੇ ਸਨੈਚਿੰਗ ਵਾਲੇ ਆ, ਕਿੰਨੇ ਮਿਸਪਲੇਸ ਵਾਲੇ?
ਇਹ 'ਚੋਂ ਜਿਹੜੇ ਕੁਛ ਹੀ ਸਨੈਚਿੰਗ ਵਾਲੇ ਘੱਟ ਹੈਗੇ ਜਿਹੜੇ ਹੈਗੇ ਆ, ਬਾਕੀ
ਅੰਦਾਜ਼ਾ ਕਿੰਨੇ ਕੁ ਸਰ ਹੋ ਸਕਦੇ ਆ ਫਿਰ?
ਇਹਦੇ ਵਿੱਚ ਸਾਡੇ ਕੋਲ ਐਗਜ਼ੈਕਟ ਡਾਟਾ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਸ਼ੇਅਰ ਕਰ ਲਵਾਂਗਾ ਕਿ ਕੋਈ ਡੇਟੇ ਦੇ ਵਿੱਚ ਕੋਈ ਗਲਤੀ ਨਾ ਹੋਵੇ ਤੁਹਾਡੇ ਜਿਹੜੇ ਸਨੈਚਿੰਗ ਵਾਲੇ ਨੇ, ਉਹ ਮੈਂ ਤੁਹਾਡੇ ਗਰੁੱਪ ਦੇ ਵਿੱਚ।
ਇੱਕ ਅਗਰ ਜਿਹੜੇ ਸਨੈਚ ਕੀਤੇ ਉਹਨਾਂ ਕੋਈ ਚੋਰਾਂ ਕੋਈ ਕੀਤੇ ਜਾਂ ਕੋਈ ਦੁਕਾਨ 'ਤੇ ਵੇਚ ਕੇ ਚਲੇ ਜਾਂ ਕੋਈ ਫੜਾ ਗਿਆ ਸੀਗਾ?
ਨਹੀਂ, ਇਹ ਜਿਹੜੇ ਨਾ ਅਲੱਗ-ਅਲੱਗ, ਜਿਵੇਂ ਅਸੀਂ ਜਦੋਂ ਟਰੇਸ ਕਰਦੇ ਹਾਂ, ਮੰਨ ਲਓ ਕਿ ਤੁਹਾਡਾ ਮਿਸਪਲੇਸ ਜਿਹੜਾ ਫੋਨ ਹੈ, ਤਾਂ ਉਹ ਸਾਡੇ ਕੋਲ ਇਹ ਇਨਫੋਰਮੇਸ਼ਨ ਆ ਜਾਂਦੀ ਹੈ ਜਦੋਂ ਅਸੀਂ ਬਾਅਦ ਦੇ ਵਿੱਚ ਆ ਜਾਂਦੀ ਹੈ ਕਿ ਹੁਣ ਕਿੱਥੇ ਆਪਰੇਟ ਹੋ ਰਿਹਾ। ਤਾਂ ਬਹੁਤ ਸਾਰੇ ਕਿਉਂਕਿ ਆਪਰੇਟ ਜਿੱਥੇ ਹੋ ਰਿਹਾ, ਕਈ ਵਾਰੀ ਹੋਰ ਸਟੇਟ 'ਚ ਬੰਦਾ ਚਲਾ ਜਾਂਦਾ, ਦੂਰ ਚਲਾ ਜਾਂਦਾ, ਤਾਂ ਉਹਨਾਂ ਕੇਸਿਸ ਦੇ ਵਿੱਚ ਸਾਨੂੰ ਰਿਕਵਰ ਕਰਨ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ। ਬਟ ਅਸੀਂ ਉਹਨਾਂ ਸੋਰਸਿਸ ਤੋਂ ਜਿੱਥੇ ਉਹ ਚੱਲ ਰਿਹਾ ਹੈਗਾ ਮੋਬਾਈਲ, ਜਿੱਥੇ ਆਪਰੇਟ ਹੋ ਰਿਹਾ ਪ੍ਰੈਜ਼ੈਂਟ, ਉਹਨਾਂ ਤੋਂ ਅਸੀਂ ਰਿਕਵਰ ਕਰ ਲੈਂਦੇ ਹਾਂ। ਉਹ ਜਿਹੜਾ ਯੂਜ਼ ਕਰ ਰਿਹਾ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਮੋਬਾਈਲ ਹੈ ਮਿਸਪਲੇਸ ਹੋ ਗਿਆ ਸੀ। ਕਈ ਵਾਰੀ ਕਈ ਜਿਹੜੇ ਜਿਨ੍ਹਾਂ ਦੇ ਕੋਲ ਚੱਲ ਰਿਹਾ ਉਹ ਦੱਸਦੇ ਕਿ ਅਸੀਂ ਤਾਂ ਕਿਸੇ ਸ਼ੋਪ ਦੇ ਉੱਪਰੋਂ ਖਰੀਦਿਆ, ਤਾਂ ਜਿਹਦੇ 'ਤੇ ਜੇ ਕਿਸੇ ਨੂੰ ਮਿਲ ਜਾਂਦਾ, ਉਹ ਕਿਤੇ ਵੇਚ ਕੇ ਚਲਾ ਗਿਆ ਕਿਸੇ ਦੁਕਾਨ ਦੇ ਉੱਪਰ, ਉਹਨੇ ਸਨੈਚ ਨਹੀਂ ਕੀਤਾ, ਬਟ ਉਹਨੂੰ ਮਿਸਪਲੇਸ ਜਿਹੜਾ ਗਿਰਿਆ ਹੋਇਆ ਮੋਬਾਈਲ ਮਿਲ ਗਿਆ ਜਾਂ ਮਿਸਪਲੇਸ ਹੋਇਆ ਕਿਸੇ ਦਾ ਉਹ ਵੀ ਮਿਲ ਗਿਆ। ਬਟ ਜਿਸ ਨੇ ਖਰੀਦਿਆ ਕਈ ਵਾਰੀ ਉਹ ਉਹਨਾਂ ਦੇ ਵਿੱਚ ਰਾਈਟਫੁਲ ਜਿਹੜਾ ਬੋਨਾਫਾਈਡ ਪਰਚੇਜ਼ਰ ਵੀ ਹੋ ਸਕਦਾ, ਉਹਨੇ ਆਪਣੇ ਵੱਲੋਂ ਸੈਕਿੰਡ ਹੈਂਡ ਮੋਬਾਈਲ ਖਰੀਦਿਆ, ਬਟ ਉਹਨੂੰ ਨਹੀਂ ਪਤਾ ਸੀ ਕਿ ਉਹ ਮਿਸਪਲੇਸ ਹੈ। ਬਟ ਸਾਡੀ ਡਿਊਟੀ ਹੈਗੀ ਹੈ ਕਿ ਜਿਸ ਦਾ ਗੁੰਮ ਹੋਇਆ ਹੈਗਾ ਅਤੇ ਜਿਸ ਨੇ ਆਪਣੀ ਜਿਹੜੀ ਦਰਖਾਸਤ ਸਾਡੇ ਕੋਲ ਦਿੱਤੀ ਹੈ, ਸਾਡੇ ਕੋਲ ਇਨਫੋਰਮੇਸ਼ਨ ਦਿੱਤੀ ਹੈ, ਇਹ ਮੋਬਾਈਲ ਉਹਨਾਂ ਨੂੰ ਦਿੱਤਾ ਜਾਵੇ। ਤਾਂ ਬੇਸ਼ੱਕ ਕਿਸੇ ਨੇ ਅੱਗੇ ਖਰੀਦਿਆ, ਉਹ ਬੇਸ਼ੱਕ ਉਹਨੇ ਪੈਸੇ ਦੇ ਕੇ ਖਰੀਦਿਆ, ਕਿਸੇ ਸ਼ੋਪ ਤੋਂ ਲਿਆ, ਬਟ ਸਾਡਾ ਉਸ ਨਾਲ ਕੰਸਰਨ ਨਹੀਂ ਹੁੰਦਾ। ਅਸੀਂ ਦੇਖਣਾ ਹੁੰਦਾ ਵੀ ਜੇ ਕੋਈ ਥੈਫਟ ਚੋਰੀ ਵਾਲਾ ਹੈਗਾ, ਉਹ ਤਾਂ ਚੋਰੀ ਦੀ ਕਾਰਵਾਈ ਹੋ ਜਾਂਦੀ ਹੈ।
ਅਗਰ ਕੋਈ ਮਿਸਪਲੇਸ ਦੇ ਅੱਗੇ ਹੈ ਤਾਂ ਜਿੱਥੇ ਚੱਲਦਾ ਉਹ ਤੋਂ ਕਈ ਈਜ਼ੀਲੀ ਸਾਨੂੰ ਜਿਹੜੇ ਹੈਗੇ ਨੇ ਵਾਪਸ ਕਰ ਦਿੰਦੇ ਆ।
ਜਿਹੜੇ ਮੋਬਾਈਲ ਜਿਹੜੇ ਤੁਹਾਨੂੰ ਮਿਲੇ ਆ, ਜਿਹੜੇ ਰਿਕਵਰ ਹੋਏ ਆ, ਇਹ ਪਾਰਟੀਕੂਲਰ ਓਨਰ ਦਾ ਕਿੱਦਾਂ ਲਾਉਂਦੇ ਹੋ ਕਿ ਉਹ?
ਸਾਡੇ ਕੋਲ ਜੇ ਤੁਹਾਡਾ ਮੰਨ ਲਓ ਕਿ ਡਿਵਾਈਸ ਗੁੰਮ ਹੁੰਦਾ, ਤੁਸੀਂ ਸਾਡੇ ਕੋਲ ਇਨਫੋਰਮੇਸ਼ਨ ਲੌਜ ਕਰਾਉਂਗੇ ਤਾਂ ਉਹ ਸਾਡੇ ਕੋਲ ਡੇਟਾ ਹੈਗਾ, ਅਸੀਂ ਉਹਨੂੰ ਟਰੈਕਿੰਗ ਅਤੇ ਸਰਵੀਲੈਂਸ 'ਤੇ ਲੈਂਦੇ ਹਾਂ। ਉਹ ਲਗਾਤਾਰ ਕਿ ਇਸ ਦੇ ਵਿੱਚ ਟਾਈਮ ਲੱਗ ਜਾਂਦਾ। ਇਹ ਨਹੀਂ ਹੁੰਦਾ ਕਿ ਅੱਜ ਮੋਬਾਈਲ ਗੁੰਮ ਹੋਇਆ, ਅੱਜ ਹੀ ਮਿਲ ਜਾਣਾ। Some time it can take 2 or 3 months, ਕਈ ਵਾਰ ਜ਼ਿਆਦਾ ਵੀ ਲੱਗ ਜਾਂਦਾ। ਕਈ ਵਾਰ ਕਿਸੇ ਨੂੰ ਮਿਲ ਗਿਆ, ਉਹਨੇ 4 ਮਹੀਨੇ ਯੂਜ਼ ਹੀ ਨਹੀਂ ਕੀਤਾ। ਮਿਲਣਾ ਉਦੋਂ ਹੀ ਹੈ ਜਦੋਂ ਯੂਜ਼ ਹੋਏਗਾ।
ਅਕਸਰ ਦੇਖਣ
ਦੇਖੋ, ਜਿਹੜਾ ਚੋਰੀ ਦਾ ਮੈਂ ਦੱਸਿਆ ਕਿ ਜੇ ਤਾਂ ਕਿਸੇ ਨੇ ਜਿਹੜਾ ਚੋਰੀ ਆ ਉਹ ਆਫੈਂਸ ਹੈ, ਤਾਂ ਜੇ ਤਾਂ ਚੋਰੀ ਦਾ ਮੋਬਾਈਲ ਹੈਗਾ, ਕੋਈ ਵੇਚਦਾ ਜਾਂ ਖਰੀਦਦਾ, ਉਹ ਤਾਂ ਉਹਦੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ, ਉਹਦੇ ਕੀਤੀ ਵੀ ਜਾਂਦੀ ਹੈ, ਪਹਿਲਾਂ ਵੀ ਅਸੀਂ ਕਰ ਰਹੇ ਹਾਂ। ਬਟ ਜੇ ਕਿਸੇ ਦਾ ਮਿਸਪਲੇਸ ਵਾਲਾ ਹੈਗਾ, ਕਿਸੇ ਨੇ ਗੁੱਡ ਫੇਥ ਦੇ ਵਿੱਚ ਉੱਥੋਂ ਉਹਨੇ ਚੋਰੀ ਨਹੀਂ ਕੀਤਾ, ਉਹਨੂੰ ਮਿਲ ਗਿਆ, ਬਟ ਉਹਨੂੰ ਨਹੀਂ ਪਤਾ ਕਿ ਉਹ ਰਿਟਰਨ ਨਹੀਂ ਕੀਤਾ, ਉਹ ਅਸੀਂ ਜਿਹੜੇ ਹੈਗੇ ਰਿਟਰਨ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ।
ਕੁਛ ਦੁਕਾਨਦਾਰ ਹੁੰਦੇ ਬਿਨਾਂ ਬਿੱਲ ਤੋਂ, ਬਿਨਾਂ ਡੱਬੇ ਤੋਂ ਫੋਨ ਖਰੀਦ ਲੈਂਦੇ, ਭਾਵੇਂ ਉਹ ਸਨੈਚਿੰਗ ਹੋਵੇ ਫੋਨ।
ਹਰ ਚੀਜ਼ ਦੇ ਨਾ ਪਰਟੀਕੂਲਰ ਅਲੱਗ ਅਸੀਂ ਕੇਸ ਟੂ ਕੇਸ ਵੈਰੀਫਾਈ ਕਰਦੇ ਹਾਂ। ਜੇ ਕੋਈ ਇਸ ਤਰ੍ਹਾਂ ਦਾ ਆਵੇ ਤਾਂ ਸਾਰਿਆਂ ਨੂੰ ਇਨ ਜਨਰਲ ਨਹੀਂ ਮੈਂ ਕਹਿ ਸਕਦਾ ਕਿ ਸਾਰੇ ਦੁਕਾਨਦਾਰ ਹੀ ਐਵੇਂ ਕਰਦੇ ਹੋਣਗੇ। ਅਗਰ ਕੋਈ ਕਿਸੇ ਦੇ ਖਿਲਾਫ ਸਪੈਸੀਫਿਕ ਕੰਪਲੇਂਟ ਹੁੰਦੀ ਹੈ ਕਿ ਉਹ 'ਤੇ ਅਸੀਂ ਕਾਰਵਾਈ ਕਰਦੇ ਹਾਂ।
ਕਿਸੇ ਦਾ ਫੋਨ ਮਿਸਪਲੇ ਹੁੰਦਾ, ਉਹ ਨਾਲ ਹੀ ਫੋਨ ਕਰਤਾ ਜਾਂਦਾ ਕਿ ਇਹ ਜਾਂ ਚੋਰੀ ਕੀਤਾ ਜਾਂ।
ਦੇਖੋ, ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ, ਮੰਨ ਲਓ ਕਿ ਤੁਹਾਡਾ ਡਿਵਾਈਸ ਮਿਸਪਲੇਸ ਹੋ ਗਿਆ, ਤਾਂ ਮਿਸਪਲੇਸ ਦੀ ਅਸੀਂ ਜਦੋਂ ਉਹਨੂੰ ਟੈਕਨੀਕਲ ਸਰਵੇਲੈਂਸ ਦੇ ਉੱਪਰ ਲਵਾਂਗੇ ਤਾਂ ਅਸੀਂ ਤਾਂ ਆਪਣੇ ਉਸ ਨਾਲ ਡਿਟੈਕਟ ਕਰਦੇ ਹਾਂ ਕਿ ਹੁਣ ਉਹ ਕਿਸ ਕੋਲ ਚੱਲ ਰਿਹਾ ਸੀ, ਉਹਨੂੰ ਕਾਲ ਕਰਕੇ ਪੁਲਿਸ ਵੱਲੋਂ ਤੁਹਾਡਾ ਫੋਨ ਰਿਕਵਰ ਕਰਵਾ ਦਿੰਦੇ ਹਾਂ। ਸੈਕਿੰਡ ਇਹਦੇ ਵਿੱਚ ਹੈਗਾ ਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਫੋਨ ਨੂੰ ਸਵਿਚ ਆਫ ਕਰ ਲੈਂਦਾ ਜਾਂ ਨਹੀਂ ਹੈਗਾ, ਤਾਂ ਜੇ ਕਿਸੇ ਦੀ ਮੈਲਾਫਾਈਡ ਇੰਟੈਂਸ਼ਨ ਹੈਗੀ ਹੈ ਜਾਂ ਉਹਦੀ ਇੰਟੈਂਸ਼ਨ ਥੈਫਟ ਦੀ ਹੈਗੀ ਸੀ, ਤਾਂ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ।